ਵੀਡੀਓ ਦੇਖਣ ਵਾਲੇ ਸਾਰੇ ਹੀ ਦੋਸਤਾਂ ਦਾ ਬਹੁਤ-ਬਹੁਤ ਸਵਾਗਤ ਕੀਤਾ ਜਾਂਦਾ ਹੈ। ਅੱਜ ਅਸੀਂ ਤੁਹਾਨੂੰ ਬਹੁਤ ਹੀ ਵਧੀਆ ਮਸ਼ੀਨ ਦਿਖਾ ਰਹੇ ਹਾਂ, ਜੋ ਪਸ਼ੂ ਪਾਲਣ ਦੇ ਧੰਦੇ ਦੇ ਲਈ ਇੱਕ ਵਰਦਾਨ ਸਾਬਤ ਹੋ ਰਹੀ ਹੈ, ਤੇ ਇਸ ਦੇ ਬਾਰੇ ਆਪਾਂ ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਤੁਸੀਂ ਮਸ਼ੀਨ ਦੇਖੋ ਕਿ ਕਿਸ ਤਰ੍ਹਾਂ ਦੀ ਇਹਦੀ ਬਣਤਰ ਬਣਾਈ ਹੋਈ ਹੈ। ਇੱਕ ਹੋਰ ਮਸ਼ੀਨ ਹੈ, ਸਪੈਸ਼ਲੀ ਡੇਅਰੀ ਫਾਰਮਾਂ ਦੇ ਲਈ ਵੀਰ ਹੋਰਾਂ ਨੇ ਕਾਫੀ ਸਾਰੀਆਂ ਮਸ਼ੀਨਾਂ ਬਣਾਈਆਂ ਨੇ, ਤੇ ਉਹਨਾਂ ਦੇ ਬਾਰੇ ਆਪਾਂ ਤੁਹਾਡੀ ਗੱਲਬਾਤ ਕਰਾਉਣੇ। ਆਓ ਦੋਸਤੋ, ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨਾਲੋਂ ਪਹਿਲਾਂ ਸਰ, ਜੋ ਵੀਡੀਓ ਦੇ ਵਿੱਚ ਅਸੀਂ ਇਹ ਮਸ਼ੀਨ ਦੇਖ ਰਹੇ ਹਾਂ, ਇਹ ਤੁਸੀਂ ਕਦੋਂ ਬਣਾਈ ਸੀ ਤੇ ਕਿਵੇਂ ਇਹ ਵਰਕ ਕਰਦੀ ਹੈ?
ਤੇ ਅਸੀਂ ਜੀ ਮੋਗੇ ਤੋਂ ਆ, ਭਾਰਤ ਇੰਡਸਟਰੀ ਕਾਰਪੋਰੇਸ਼ਨ। ਅਸੀਂ ਸਾਡਾ ਕੰਮ ਐਗਰੀਕਲਚਰ ਦਾ, ਸੰਨ ਉੱਨੀ ਸੌ ਪਚਵੰਜਾ ਤੋਂ ਲੈ ਕੇ ਅਸੀਂ ਥ੍ਰੈਸ਼ਰ ਦਾ, ਹੜੰਬੇ ਥ੍ਰੈਸ਼ਰ ਦਾ, ਹੋਰ ਚੀਜ਼ਾਂ ਦਾ, ਖੇਤੀਬਾੜੀ ਸੰਦਾਂ ਦਾ ਕੰਮ ਕਰ ਰਹੇ ਹਾਂ। ਭਰੀ ਵਾਲੇ ਥ੍ਰੈਸ਼ਰ ਬਣਾਏ। ਉਸ ਤੋਂ ਬਾਅਦ ਸਾਡਾ ਪੀਡੀਐਫ ਨਾਲ ਲਿੰਕ ਹੋਇਆ। ਖੇਤੀ ਡੇਅਰੀ ਫਾਰਮਰ ਆਏ ਸਾਡੇ ਕੋਲੇ, ਉਹਨਾਂ ਨੂੰ ਚਾਰਾ ਕੱਟਣ ਦੀ ਬੜੀ ਪ੍ਰੋਬਲਮ ਆਉਂਦੀ ਸੀ। ਅਸੀਂ ਰੀਪਰ ਤਾਂ ਬਣਾ ਹੀ ਰਹੇ ਸੀ ਫਰੰਟ ਮਾਊਂਟਡ ਕਣਕ ਕੱਟਣ ਵਾਲਾ। ਫਿਰ ਅਸੀਂ ਇਸ ਮਸ਼ੀਨ ਦਾ ਉਹਨਾਂ ਦੇ ਕਹਿਣ ਤੇ ਇਹਦੇ ਇਨੋਵੇਸ਼ਨ ਕੀਤੀ, ਇਹਦੇ ਤੇ ਕੰਮ ਕੀਤਾ। ਅਸੀਂ ਇਹ ਚਾਰਾ ਕੱਟਣ ਵਾਸਤੇ, ਜਿਹੜਾ ਰੋਜ਼ ਜ਼ਿਮੀਂਦਾਰ ਚਾਰਾ ਕੱਟਦੇ ਆ, ਅੱਗੇ ਅਚਾਰ ਪਾਉਂਦੇ ਹੁੰਦੇ ਸੀ, ਹੁਣ ਮਤਲਬ ਕਿ ਚਾਰਾ ਕੱਟ ਕੇ ਰੋਜ਼ ਲੈ ਕੇ ਆਉਂਦੇ ਹੁੰਦੇ ਸੀ, ਫਿਰ ਰੋਜ਼ ਦੀ ਰੋਜ਼ ਪਾਉਂਦੇ ਹੁੰਦੇ ਸੀ, ਤੇ ਉਹ ਰੋਜ਼ ਦੀ ਰੋਜ਼ ਬਹੁਤ ਚਾਰਾ ਕੱਟਣਾ ਔਖਾ ਸੀ। ਇਸ ਤਰ੍ਹਾਂ ਇਹਦੇ ਨਾਲ ਚਾਰਾ ਕੱਟਣਾ ਸੌਖਾ ਹੋ ਜਾਂਦਾ ਸੀ। ਇਸ ਕਰਕੇ ਇਹ ਮਸ਼ੀਨ ਅਸੀਂ ਸੰਨ ਦੋ ਹਜ਼ਾਰ ਦੇ ਵਿੱਚ ਬਣਾਈ, ਬਣਾ ਕੇ ਤੇ ਕੁਝ ਜ਼ਿਮੀਂਦਾਰਾਂ ਨੂੰ ਬਣਾ ਕੇ ਦਿੱਤੀਆਂ। ਜਦੋਂ ਹੌਲੀ ਹੌਲੀ ਇਹਨੂੰ ਜਿਹੜੀਆਂ ਵੀ ਤਰੁੱਟੀਆਂ ਆਈਆਂ, ਉਹ ਦੂਰ ਕਰਕੇ ਅੱਜ ਪੂਰਨ ਤੌਰ ਤੇ ਮਸ਼ੀਨ ਬਿਲਕੁਲ ਕਾਮਯਾਬ ਤੇ ਡੇਅਰੀ ਫਾਰਮਰ ਇਹਨੂੰ ਬਹੁਤ ਯੂਜ਼ ਕਰ ਰਿਹਾ। ਘੋੜਾ ਫਾਰਮ ਵਾਲੇ, ਡੇਅਰੀ ਫਾਰਮ ਵਾਲੇ ਰੋਜ਼ ਇਹਦੇ ਨਾਲ ਪੱਠੇ ਕੱਟ ਸਕਦੇ ਆ। ਪੱਠੇ ਕੱਟ ਕੇ ਈਵਨ ਇਹਦੇ ਮਗਰ ਹੁੱਕ ਇੱਕ ਸਿਸਟਮ ਦੇ ਦਿੰਦੇ, ਉਹ ਰੇਹੜੇ 'ਚ ਵੀ ਪਾ ਕੇ ਮੁੜ ਕੇ ਲਿਆ ਸਕਦੇ ਆ। ਇਹ ਇਸ ਤਰ੍ਹਾਂ ਟਰੈਕਟਰ ਦੇ ਪਿੱਛੇ ਇੱਕ ਸਾਈਡ ਨੂੰ ਹੋ ਕੇ ਚੱਲਦੀ ਆ। ਇਸ ਤਰ੍ਹਾਂ ਇਹ ਖੁੱਲ੍ਹ ਜਾਂਦੀ ਆ। ਇਹਨਾਂ ਦੇ ਵੀ ਲੈ ਲਓ, ਜ਼ਿਮੀਂਦਾਰ ਆਏ ਆ। ਇਹ ਇਸ ਤਰ੍ਹਾਂ ਖੁੱਲ੍ਹ ਜਾਂਦਾ, ਟਰੈਕਟਰ ਦੇ ਮਗਰ ਲੱਗ ਜਾਂਦੀ ਹੈ, ਟਰੈਕਟਰ ਦੇ ਮਗਰ ਲੱਗ ਜਾਂਦੀ ਹੈ। ਇਸ ਤਰ੍ਹਾਂ ਇਹ ਚੱਲਦੀ ਆ, ਜਿਵੇਂ ਇਹਦੇ ਵਿੱਚ ਦਿਖਾਇਆ ਹੋਇਆ। ਇਸ ਤਰ੍ਹਾਂ ਇਹ ਕੱਟ ਕੇ ਪੱਠੇ ਪਿਛਾਂਹ ਨੂੰ ਗਿਰਦੇ ਆ। ਬਹੁਤ ਜ਼ਿਮੀਂਦਾਰ ਭਰਾ ਯੂਜ਼ ਕਰਦੇ ਆ। ਇਹ ਇਹਨੇ ਵੀ ਲੈ ਕੇ ਇਹਨਾਂ ਨੇ ਵੀ ਯੂਜ਼ ਕੀਤੀ ਹੋਈ ਹੈ, ਇਹ ਵੀ ਕਾਫੀ ਯੂਜ਼ ਕਰਦੇ ਆ।
ਸਰ, ਕਿੰਨੀ ਕੀਮਤ ਤੁਸੀਂ ਇਸ ਦੀ ਰੱਖੀ ਹੋਈ ਹੈ ਤੇ ਕਿੰਨੀ ਹਾਰਸ ਪਾਵਰ ਦਾ ਟਰੈਕਟਰ ਹੈ ਜੋ ਇਹਨੂੰ ਖਿੱਚਦਾ ਹੈ?
ਇਹ ਸਤਾਈ ਟਰੈਕਟਰ ਦੀ ਕੋਈ ਚੱਕਰ ਨਹੀਂ ਹੈ, ਪੰਜ ਤੋਂ ਸੱਤ ਹਾਰਸ ਪਾਵਰ ਲੈਂਦੀ ਹੈ, ਛੋਟੇ ਤੋਂ ਛੋਟੇ ਟਰੈਕਟਰ ਨਾਲ ਚੱਲ ਪੈਂਦੀ ਆ ਤੇ ਇਹ ਘੰਟੇ 'ਚ ਇੱਕ ਕਿੱਲਾ ਕੱਟ ਸਕਦੀ ਆ ਤੇ ਇਹਦੀ ਕੀਮਤ ਸਤਾਈ ਹਜ਼ਾਰ ਰੁਪਇਆ।
ਸਰ, ਜੇਕਰ ਆਪਾਂ ਹਰੇ ਚਾਰੇ ਦੀ ਗੱਲ ਕਰੀਏ, ਕਿਹੜੀਆਂ-ਕਿਹੜੀਆਂ ਫਸਲਾਂ ਨੇ ਜੋ ਉਹ ਤੁਹਾਡੀ ਮਸ਼ੀਨ ਕੱਟ ਸਕਦੀ ਹੈਗੀ?
ਇਹ ਬਰਸੀਨ ਤੋਂ ਲੈ ਕੇ ਚਰੀ, ਬਾਜਰਾ, ਮੱਕੀ, ਸਰੋਂ, ਇਹ ਈਵਨ ਛੋਲੇ ਕੱਟਣੇ ਆ, ਜਵਾਰ ਕੱਟਣੀ ਆ, ਗੁਆਰਾ ਕੱਟਣਾ, ਹਰ ਤਰ੍ਹਾਂ ਦੀ ਇਹ ਦਾਤੀ, ਇਹ ਟਰੈਕਟਰ ਵਾਲੀ ਦਾਤੀ ਹੈ, ਇਹਦੇ ਨਾਲ ਹਰ ਤਰ੍ਹਾਂ ਦੀ ਫਸਲ ਕੱਟੀ ਜਾ ਸਕਦੀ ਹੈ।
ਜੋ ਮਸ਼ੀਨ ਅਸੀਂ ਦੂਸਰੀ ਇੱਕ ਵੀਡੀਓ ਦੇ ਵਿੱਚ ਦੇਖ ਰਹੇ ਹਾਂ ਸਰ, ਸਾਨੂੰ ਇਹਦੇ ਬਾਰੇ ਵੀ ਤੁਸੀਂ ਡਿਟੇਲ ਦਿਓ ਵੀ ਇਹ ਕੀ ਚੀਜ਼ ਹੈ।
ਇਹ ਜਦੋਂ ਅਸੀਂ ਇਹ ਮਸ਼ੀਨ ਤਿਆਰ ਕੀਤੀ, ਉਦੋਂ ਸਾਡੇ ਕੋਲ ਡੇਅਰੀ ਫਾਰਮਰ ਆਏ ਵੀ ਤੁਸੀਂ ਇਹ ਤਾਂ ਬਣਾਤੀ ਕੱਟਣ ਨੂੰ, ਹੁਣ ਤੁਹਾਨੂੰ ਅਚਾਰ ਪਾਉਣ ਵਾਸਤੇ ਨਾਲ ਕੁਤਰੇ ਵਾਲੀ ਮਸ਼ੀਨ ਬਣਾ ਕੇ ਤਿਆਰ ਕਰਕੇ ਦਿਓ, ਜਿਹੜੀ ਵੱਧ ਤੋਂ ਵੱਧ ਕੰਮ ਕਰੇ। ਜਿਹੜੇ ਟੋਕੇ ਬੰਦੇ ਬਹੁਤ ਛੋਟੇ ਸੀ, ਉਹਨਾਂ ਦੀ ਕਪੈਸਿਟੀ ਬਹੁਤ ਘੱਟ ਸੀ। ਇਹ ਅਸੀਂ ਟਰੈਕਟਰ ਨਾਲ ਚੱਲਣ ਵਾਲੀ ਪੈਂਤੀ ਤੋਂ ਚਾਲੀ ਪੰਤਾਲੀ ਹਾਰਸ ਪਾਵਰ ਨਾਲ ਚੱਲਦੀ ਹੈ। ਇਹ ਇੱਕ ਘੰਟੇ ਵਿੱਚ ਯਾਨੀ ਤਕਰੀਬਨ ਕਿੱਲੇ ਦਾ ਲਾਂਗਾ ਕੁਤਰ ਸਕਦੀ ਹੈ ਜੇ ਲੇਬਰ ਪੂਰੀ ਹੋਵੇ ਤਾਂ। ਦਿਹਾੜੀ ਵਿੱਚ ਜ਼ਿਮੀਂਦਾਰ ਜੇ ਪੂਰੀ ਲੇਬਰ ਉਹਦੇ ਕੋਲ ਹੈਗੀ ਹੈ, ਪੰਜ ਕਿੱਲੇ ਕੁਤਰ ਕੇ ਟਰਾਲੀ 'ਚ ਪਾ ਸਕਦਾ ਉਹ। ਇਹ ਟਰਾਲੀ ਪੰਦਰਾਂ ਵੀਹ ਮਿੰਟਾਂ 'ਚ ਪੂਰੀ ਟਰਾਲੀ ਭਰ ਜਾਂਦੀ ਹੈ ਇਹਦੇ ਨਾਲ। ਤੇ ਮੱਕੀ ਸਾਬਤੀ ਕੁਤਰ ਕੇ ਉਹਨੂੰ ਡੰਪ ਕਰਕੇ ਇਹਦੇ ਨਾਲ ਅਚਾਰ ਪਾਉਂਦੇ, ਇਹਨੂੰ ਜ਼ਿਆਦਾ ਜ਼ਿਮੀਂਦਾਰ ਅਚਾਰ ਵਾਲੀ ਮਸ਼ੀਨ ਕਹਿੰਦੇ ਆ।
ਸਰ, ਕੀ ਇਹਦੀ ਤੁਸੀਂ ਕੀਮਤ ਲਾਈ ਹੈ? ਕੋਈ ਸਬਸਿਡੀ ਵਗੈਰਾ ਵੀ ਹੈ ਤੇ ਕਿੰਨੀ ਹਾਰਸ ਪਾਵਰ ਦਾ ਟਰੈਕਟਰ ਨੂੰ ਖਿੱਚਦਾ ਹੈ?
ਸਬਸਿਡੀ ਸਰਕਾਰ ਪਿਛਲੇ ਸਾਲਾਂ 'ਚ ਦਿੰਦੀ ਰਹੀ, ਹੁਣ ਐਤਕੀ ਵੀ ਸਬਸਿਡੀ ਆਊਗੀ ਤੇ ਸਰਕਾਰ ਸਕੀਮ ਬਣਾ ਰਹੀ ਹੈ, ਦੇਊਗੀ। ਤੇ ਇਹਦੇ ਨਾਲ ਮਤਲਬ ਕਿ ਤੁਸੀਂ ਸਾਰਾ ਤੁਹਾਡਾ ਧੰਦਾ ਜਿਹੜਾ ਡੈਰੀ ਦਾ, ਜਿੱਥੇ ਬੰਦੇ ਤੋਂ ਪੰਜਾਹ ਜਾਨਵਰ ਨਹੀਂ ਸੰਭਲਦੇ, ਇਹਦੇ ਨਾਲ ਦੋ ਤਿੰਨ ਸੌ ਜਾਨਵਰ ਤੱਕ ਇੱਕ ਬੰਦਾ ਸਾਂਭ ਸਕਦਾ।
ਸਰ, ਜੋ ਇਹ ਉੱਪਰ ਪੁਰਜਾ ਲਾਇਆ ਗਿਆ, ਇਹ ਕਿਸ ਤਰ੍ਹਾਂ ਵਰਕ ਕਰਦਾ ਤੇ ਕੀ ਕੰਮ ਹੈ ਇਹਦਾ?
ਇਹ ਇਹ ਤਾਂ ਰਸਤੇ ਵਿੱਚ ਲਿਜਾਣ ਵਾਸਤੇ ਇਕੱਠਾ ਕੀਤਾ, ਵੈਸੇ ਉਸ ਤਰ੍ਹਾਂ ਜਿਵੇਂ ਉਹ ਚੱਲਦਾ ਬਾਹਰ ਦਿਖਾਇਆ, ਇਸ ਤਰ੍ਹਾਂ ਇਹ ਟਰਾਲੀ 'ਚ ਪਾਉਂਦਾ। ਆਹ ਮਸ਼ੀਨ ਚੱਲਦੀ ਹੋਈ ਦਿਖਾਈ ਹੋਈ ਹੈ, ਇਹਦੇ ਵਿੱਚ ਇਸ ਤਰ੍ਹਾਂ ਜਿਵੇਂ ਆ ਚੱਲ ਰਹੀ ਆ, ਉਹ ਦੇਖੋ ਟਰਾਲੀ ਦੇ ਵਿੱਚ ਪਾ ਰਹੀ ਹੈ। ਇਸ ਤਰ੍ਹਾਂ ਮਸ਼ੀਨ ਕੁਤਰ ਕੇ ਟਰਾਲੀ ਦੇ ਵਿੱਚ ਪਾ ਦਿੰਦੀ ਆ। ਟਰਾਲੀ ਫਿਰ ਤੁਸੀਂ ਜਾ ਕੇ ਡੰਪ ਕਰ ਦਿੰਦੇ ਹੋ, ਉੱਥੇ ਜਾ ਕੇ ਇਹਨੂੰ ਟਰੈਕਟਰ ਨਾਲ ਲਿੱਦੜ ਕੇ ਖੱਡੇ ਵਿੱਚ ਮਾਲ ਜਿਹੜਾ ਸਾਰਾ ਕੁਤਰਿਆ ਹੋਇਆ ਉਹ ਬੰਦ ਕਰ ਦਿੱਤਾ ਜਾਂਦਾ, ਉੱਤੋਂ ਢੱਕ ਦਿੱਤਾ ਜਾਂਦਾ। ਫਿਰ ਉਹ ਤਿੰਨ ਮਹੀਨਿਆਂ ਦੇ ਵਿੱਚ ਅਚਾਰ 'ਚ ਕਨਵਰਟ ਹੋ ਜਾਂਦਾ। ਉਹਨੂੰ ਫਿਰ ਕੱਢ ਕੇ ਰੋਜ਼ ਕੁਤਰਨ ਦੀ ਲੋੜ ਨਹੀਂ, ਕੱਢ ਕੇ ਜਾਨਵਰਾਂ ਨੂੰ ਪਾਈ ਜਾਂਦੀ।
ਜੇ ਕਿਸੇ ਕਿਸਾਨ ਵੀਰ ਨੂੰ ਤੁਹਾਡੀ ਕਿਸੇ ਵੀ ਮਸ਼ੀਨ ਦੀ ਜ਼ਰੂਰਤ ਪੈਂਦੀ ਹੈ, ਉਹ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੈ, ਤਾਂ ਤੁਸੀਂ ਆਪਣਾ ਮੋਬਾਈਲ ਨੰਬਰ ਅਤੇ ਪੂਰਾ ਐਡਰੈਸ ਦੱਸੋ ਤਾਂ ਕਿ ਉਹ ਤੁਹਾਡੇ ਨਾਲ ਸੰਪਰਕ ਕਰ ਸਕੇ।
ਸਾਡਾ ਸਾਡਾ ਨੈੱਟ ਤੇ ਪਾਇਆ ਹੋਇਆ ਹੈ, ਤੁਸੀਂ ਭਾਰਤ ਚਾਰਾ ਕਟਰ ਪਾ ਦਿਓ, ਭਾਰਤ ਫੋਡਰ ਰੀਪਰ ਪਾ ਦਿਓ, ਤੁਹਾਨੂੰ ਸਾਰਾ ਐਡਰੈਸ ਮਿਲ ਜੂਗਾ। ਅਸੀਂ ਮੋਗੇ ਤੋਂ ਆ, Bharat industry corporation, Khalsa road, Moga. ਇੱਕ ਸਾਡਾ ਫੋਕਲ ਪੁਆਇੰਟ ਵਿੱਚ ਵੀ ਕਾਰਖਾਨਾ ਹੈਗਾ। ਜਦੋਂ ਤੁਸੀਂ ਆਓ, ਸਾਡਾ ਫੋਨ ਨੰਬਰ ਨੋਟ ਕਰੋ, ਅਠਾਨਵੇਂ ਇੱਕ ਚਾਲੀ ਉਣੱਤਰ ਜ਼ੀਰੋ ਪਝੱਤਰ, ਇਕਾਨਵੇਂ ਨੌ ਅੱਠ ਇੱਕ ਚਾਰ ਜ਼ੀਰੋ ਛੇ ਨੌ ਜ਼ੀਰੋ ਸੱਤ ਪੰਜ। ਜੇ ਤੁਸੀਂ ਨੈੱਟ ਤੇ ਜਾਓਗੇ, ਉੱਥੇ ਵੀ ਤੁਹਾਨੂੰ ਇਹ ਨੰਬਰ ਮਿਲ ਜੂਗਾ। ਕਦੀ ਵੀ ਸਾਡੀ ਵੀਡੀਓ ਜਿਹੜੀ ਭਾਰਤ ਚਾਰਾ ਕਟਰ ਨਾਂ ਤੇ ਪਾਓਗੇ, ਫੋਡਰ ਰੀਪਰ ਦੇ ਨਾਂ ਤੇ ਪਾਓਗੇ, ਭਾਰਤ ਰੀਪਰ ਦੇ ਨਾਂ ਤੇ ਪਾਓਗੇ, ਤੁਹਾਨੂੰ ਉੱਥੋਂ ਸਾਡਾ ਸਾਰਾ ਐਡਰੈਸ ਮਿਲ ਜੂਗੀ। ਵੀਡੀਓ ਮਸ਼ੀਨਾਂ ਚੱਲਦੀਆਂ ਵੀ ਤੁਹਾਨੂੰ ਪੈ ਜਾਣਗੀਆਂ।
ਜੋ ਸਰ ਇਹ ਮਸ਼ੀਨ ਅਸੀਂ ਇੱਕ ਦੇਖ ਰਹੇ ਹਾਂਗੇ, ਇਹ ਕੀ ਕੰਮ ਆਉਂਦੀ ਹੈ ਤੇ ਕਿਸ ਤਰ੍ਹਾਂ ਇਹ ਵਰਤੋਂ ਵਿੱਚ ਆਉਂਦੀ ਹੈ, ਇਹਦੇ ਬਾਰੇ ਵੀ ਸਾਨੂੰ ਤੁਸੀਂ ਪੂਰੀ ਡਿਟੇਲ ਦਿਓ।
ਇਹ ਇਹ ਵੀ ਇਹ ਮਸ਼ੀਨ ਕਣਕ ਕੱਟਦੀ, ਕੱਟ ਕੇ ਲਾਈਨ 'ਚ ਰੱਖਦੀ ਸੀਗੀ। ਅਸੀਂ ਇਹਦੇ ਤੇ ਕੰਮ ਕੀਤਾ, ਇਹਨੂੰ ਅਸੀਂ ਚਾਰਾ ਕੱਟਣ ਲਾਤਾ। ਇਹ ਹੁਣ ਚਰੀ, ਬਾਜਰਾ, ਮੱਕੀ ਤੁਸੀਂ ਕੱਟਣੀ ਹੋਵੇ, ਇਹਦੇ ਨਾਲ ਕੱਟ ਕੇ ਇਹ ਲਾਈਨ 'ਚ ਰੱਖ ਦਿੰਦੀ ਹੈ। ਉਹ ਮਸ਼ੀਨ ਪਿਛਾਂਹ ਨੂੰ ਰੱਖਦੀ ਹੈ, ਇਹ ਕੱਟ ਕੇ ਉਹਨੂੰ ਲਾਈਨ ਦੇ ਵਿੱਚ ਰੱਖ ਦਿੰਦੀ ਹੈ, ਲਾਈਨ ਬਣਾਈ ਜਾਂਦੀ ਹੈ। ਇਹ ਰੀਪਰ ਬਹੁਤ ਕਾਮਯਾਬ ਹੈ, ਟਰੈਕਟਰ ਦੇ ਅੱਗੇ ਲੱਗ ਜਾਂਦਾ। ਪਾਵਰ ਪੱਚੀ ਹਾਰਸ ਪਾਵਰ ਦੇ ਟਰੈਕਟਰ ਨਾਲ ਇਹ ਮਸ਼ੀਨ ਵਧੀਆ ਚੱਲ ਪੈਂਦੀ, ਛੋਟੇ ਛੋਟੇ ਟਰੈਕਟਰ ਨਾਲ। ਇਹ ਵੀ ਘੰਟੇ 'ਚ ਕਿੱਲਾ ਕੱਟ ਦਿੰਦੀ ਹੈ।
ਸਰ, ਜਿਹੜਾ ਤੁਸੀਂ ਕਹਿ ਰਹੇ ਹੋ ਵੀ ਇਹ ਉਧਰੋਂ ਕਟਾਈ ਸ਼ੁਰੂ ਕਰਦੀ ਹੈ ਤੇ ਇਸ ਸਾਈਡ ਤੇ ਥੱਬੇ ਜਿਹੜੇ ਉਹ ਪਾਉਂਦੀ ਰਹਿੰਦੀ ਹੈ, ਉਹ ਕਿਸ ਤਰ੍ਹਾਂ ਜਿਹੜਾ ਇਹ ਕੰਮ ਹੈ ਅਵੇਲੇਬਲ ਹੁੰਦਾ ਹੈ? ਉਹ ਕੀ ਤੁਸੀਂ ਪਾਰਟ ਲਾਏ ਹੋਏ ਆ?
ਉਹ ਇਹਦੇ ਵਿੱਚ ਆਹ ਸਟਾਰ ਵੀਲ ਲੱਗੇ ਆ, ਥੱਲੇ ਬਲੇਡ ਲੱਗਿਆ ਹੋਇਆ, ਬਲੇਡ ਫਸਲ ਨੂੰ ਕੱਟਦਾ। ਜਿਹੜੀਆਂ ਗਰਾਰੀਆਂ ਇਹ ਫਸਲ ਨੂੰ ਫੜ ਕੇ ਪਟੇ ਦੇ ਵਿੱਚ ਦੇ ਦਿੰਦੀਆਂ। ਜਿਹੜਾ ਪਟਾ ਕਨਵੇਅਰ ਹੈ ਉਹ ਉਹਨੂੰ ਕੱਟ ਕੇ ਸਾਈਡ ਤੇ ਲਿਆਉਂਦਾ ਤੇ ਸਾਈਡ ਤੇ ਇਹਦੀ ਲਾਈਨ ਲਾ ਦਿੰਦਾ, ਉਹ ਲਾਈਨ ਦੇ ਵਿੱਚ ਰੱਖੀ ਜਾਂਦਾ।
ਹਾਂਜੀ ਦੋਸਤੋ, ਜਿਸ ਤਰ੍ਹਾਂ ਸਰ ਹੋਰਾਂ ਨੇ ਦਿਖਾਇਆ ਕਿ ਉਹਨਾਂ ਦੇ ਕੋਲ ਸਪੈਸ਼ਲੀ ਹਰੇ ਚਾਰੇ ਨੂੰ, ਡੇਅਰੀ ਫਾਰਮ ਨੂੰ ਵਧੀਆ ਬਣਾਉਣ ਦੇ ਲਈ ਹਰਾ ਚਾਰਾ ਕੱਟਣ ਵਾਲੀਆਂ ਕਾਫੀ ਸਾਰੀਆਂ ਮਸ਼ੀਨਾਂ ਨੇ। ਕਾਫੀ ਸਾਰੀ ਜਾਣਕਾਰੀ ਸਰ ਹੋਰਾਂ ਨੇ ਦਿੱਤੀ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ ਤੇ ਇਹ ਜਾਣਕਾਰੀ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ। ਕਾਫੀ ਸਾਰੀਆਂ ਹੋਰ ਵੀ ਕਟਾਈ ਮਸ਼ੀਨਾਂ ਇਹਨਾਂ ਕੋਲੇ ਅਵੇਲੇਬਲ ਨੇ। ਧੰਨਵਾਦ ਦੋਸਤੋ, ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਇਨਫੋਰਮੇਸ਼ਨ ਦੇ ਨਾਲ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ।